ਕਹਿੰਦੇ ਨੇ ਹੌਸਲੇ ਬੁਲੰਦ ਹੋਣ ਤਾਂ ਮੰਜ਼ਿਲ ਪਾਉਣ ਤੋਂ ਕੋਈ ਵੀ ਰੋਕ ਨਹੀਂ ਸਕਦਾ। ਅਜਿਹਾ ਹੀ ਕਰ ਦਿਖਾਇਆ ਜ਼ਿਲ੍ਹਾ ਬਠਿੰਡੇ ਦੇ ਪਿੰਡ ਮਿਰਜਿਆਣਾ ਦੇ Harmandeep Singh ਨੇ, ਜਿਸ ਨੇ ਸਰਕਾਰੀ ਸਕੂਲ 'ਚ ਪੜ੍ਹ ਕੇ ਅਤੇ ਬਿਨਾਂ ਕੋਚਿੰਗ ਲਏ ਹੀ ਨੀਟ ਦੀ ਪ੍ਰੀਖਿਆ ਪਾਸ ਕੀਤੀ ਹੈ। ਨੌਜਵਾਨ ਹਰਮਨਦੀਪ ਨੇ ਦੱਸਿਆ ਕਿ ਪਿੰਡ ਨੇੜੇ ਮੈਡੀਕਲ ਸਕੂਲ ਨਾ ਹੋਣ ਕਾਰਨ ਉਸਨੇ ਤਲਵੰਡੀ ਸਾਬੋ ਦੇ ਸਰਕਾਰੀ ਸਕੂਲ 'ਚ ਦਾਖਲਾ ਲਿਆ ਤੇ ਰੋਜ਼ਾਨਾ ਵੀਹ ਕਿਲੋਮੀਟਰ ਸਫ਼ਰ ਤੈਅ ਕਰਕੇ ਪੜ੍ਹਨ ਜਾਂਦਾ ਸੀ। ਉਸਨੇ ਦੱਸਿਆ ਕਿ ਬਾਰ੍ਹਵੀਂ 'ਚ ਤਰਾਨਵੇਂ ਫੀਸਦੀ ਤੋਂ ਵੱਧ ਅੰਕ ਹਾਸਲ ਕਰਨ ਨਾਲ ਉਸ ਨੂੰ ਸਕਾਲਰਸ਼ਿਪ ਅਤੇ ਲੈਪਟਾਪ ਮਿਲਿਆ, ਜੋ ਉਸ ਦੀ ਪੜ੍ਹਾਈ 'ਚ ਮਦਦਗਾਰ ਬਣਿਆ।
ਪੋਜੀਸ਼ਨ ਹਾਸਲ ਹੋਈ ਉਸ 'ਤੇ ਮੈਨੂੰ ਬਹੁਤ ਖੁਸ਼ੀ ਹੈ, ਕਿਉਂਕਿ ਜੋ ਮੈਂ ਮਿਹਨਤ ਕੀਤੀ ਸੀ ਉਸਦਾ ਮੈਨੂੰ ਫਲ ਵੀ ਮਿਲਿਆ। ਅਤੇ ਮੈਂ ਆਪਦੀ ਪਲੱਸ ਵਨ ਪਲੱਸ ਟੂ ਦੀ ਪੜ੍ਹਾਈ ਗੌਰਮੈਂਟ ਸਕੂਲ ਤਲਵੰਡੀ ਸਾਬੋ ਤੋਂ ਕੀਤੀ ਹੈ, ਕਿਉਂਕਿ ਸਾਡੇ ਨਜ਼ਦੀਕ ਪਿੰਡ ਦੇ ਨੇੜੇ ਕੋਈ ਸਕੂਲ ਨਹੀਂ ਸੀ। ਮੇਰਾ ਪਿੰਡ ਮਿਰਜਨ ਇੱਕ ਛੋਟਾ ਜਿਹਾ ਪਿੰਡ ਹੈ। ਸਾਡੇ ਨੇੜੇ ਕੋਈ ਵੀ ਮੈਡੀਕਲ ਦਾ ਕੋਈ ਸਕੂਲ ਨਹੀਂ ਸੀ, ਨਾ ਕੋਈ ਪ੍ਰਾਈਵੇਟ ਵੀ ਨਹੀਂ ਸੀ, ਨਾ ਕੋਈ ਸਰਕਾਰੀ। ਅਤੇ ਮੈਂ ਵੀਹ ਕਿਲੋਮੀਟਰ ਦੂਰ ਤਲਵੰਡੀ ਸਾਬੋ ਗੌਰਮੈਂਟ ਸਕੂਲ ਤੋਂ ਮੈਂ ਆਪਣੀ plus one plus two medical ਦੀ ਪੜ੍ਹਾਈ ਕੀਤੀ ਹੈ। ਪਲੱਸ ਟੂ 'ਚੋਂ ਮੈਂ ਨਾਈਨਟੀ ਥ੍ਰੀ ਪਰਸੈਂਟਾਈਲ ਮਾਰਕਸ ਹਾਸਲ ਕੀਤੇ ਨੇ, ਆਪਣੇ ਟੀਚਰਾਂ ਦੀ ਮਿਹਨਤ ਅਤੇ ਮੇਰੀ ਖੁਦ ਦੀ ਮਿਹਨਤ ਸਦਕਾ। ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ, ਕਿਉਂਕਿ ਨਾਈਨਟੀ ਥ੍ਰੀ ਪਰਸੈਂਟਾਈਲ ਤੋਂ ਬਾਅਦ ਮੈਨੂੰ ਗੁਰੂ ਗੋਬਿੰਦ ਸਿੰਘ ਰਾਮਾ ਰਿਫਾਈਨਰੀ ਵੱਲੋਂ ਇੱਕ ਸਕਾਲਰਸ਼ਿਪ ਵੀ ਅਲੋਟ ਹੋਈ ਸੀ ਅਤੇ ਮੈਨੂੰ ਇੱਕ ਲੈਪਟੋਪ ਮਿਲਿਆ ਸੀ ਅਤੇ ਉਸ ਬੇਸਿਸ 'ਤੇ ਮੈਂ ਆਪਣੀ ਔਨਲਾਈਨ ਪੜ੍ਹਾਈ ਕੀਤੀ ਹੈ।
ਹਰਮਨਦੀਪ ਨੇ ਦੱਸਿਆ ਕਿ ਉਸਨੇ ਪਹਿਲੀ ਕੋਸ਼ਿਸ਼ 'ਚ ਅੱਠ ਲੱਖ ਤੋਂ ਉੱਪਰ ਰੈਂਕ ਹਾਸਲ ਕੀਤਾ ਸੀ, ਪਰ ਹੁਣ ਦੂਜੀ ਕੋਸ਼ਿਸ਼ 'ਚ ਉਸ ਦਾ ਰੈਂਕ ਵੀਹ ਹਜ਼ਾਰ ਆਇਆ ਹੈ। ਉਸਨੇ ਇਹ ਰੈਂਕ ਦਿਨ 'ਚ ਕਰੀਬ ਪੰਦਰਾਂ ਘੰਟੇ ਹਰ ਰੋਜ਼ ਪੜ੍ਹਾਈ ਕਰਕੇ ਹਾਸਲ ਕੀਤਾ ਹੈ। ਉਸਨੇ ਦੱਸਿਆ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਹੁੰਦੀ ਹੈ, ਪਰ ਇਹ ਬੱਚੇ 'ਤੇ ਵੀ ਨਿਰਭਰ ਕਰਦਾ ਹੈ ਕਿ ਉਹ ਪੜ੍ਹਨਾ ਚਾਹੁੰਦਾ ਹੈ ਜਾਂ ਫਿਰ ਨਹੀਂ। ਨੌਜਵਾਨ ਨੇ ਕਿਹਾ ਕਿ ਉਹ ਕਿਸਾਨ ਪਰਿਵਾਰ 'ਚੋਂ ਹੈ ਤੇ ਉਹ ਪਹਿਲਾ ਡਾਕਟਰ ਆਪਣੇ ਪਰਿਵਾਰ 'ਚੋਂ ਹੋਵੇਗਾ। ਉਸ ਦਾ ਕਹਿਣਾ ਹੈ ਕਿ ਪਰਿਵਾਰ ਤੇ ਸਕੂਲ ਸਟਾਫ ਦੇ ਸਾਥ ਕਾਰਨ ਹੀ ਉਹ ਇਸ ਮੁਕਾਮ ਨੂੰ ਹਾਸਲ ਕਰ ਸਕਿਆ।
ਅਟੈਂਪਟ ਮੈਂ ਪਲੱਸ ਟੂ ਦੇ ਨਾਲ ਹੀ ਦਿੱਤਾ ਸੀਗਾ ਜੀ। ਉਦੋਂ ਮੈਂ ਪਲੱਸ ਵਨ ਦੀ ਤਿਆਰੀ ਨਹੀਂ ਕੀਤੀ ਸੀ, ਓਨਲੀ ਪਲੱਸ ਟੂ ਦੇ ਬੇਸ 'ਤੇ ਮੈਂ ਐਗਜ਼ਾਮ ਦਿੱਤਾ ਸੀਗਾ ਜੀ। ਉਦੋਂ ਮੇਰੀ rank eight lakh fifty thousand ਦੇ ਅਪਰੋਕਸ ਸੀਗੀ। ਇਸ ਵਾਰ ਮੈਂ ਆਪਣੀ ਮਿਹਨਤ ਨਾਲ ਟਵੰਟੀ ਥਾਊਸੈਂਡ ਰੈਂਕ। ਟੀਚਰ ਬਹੁਤ ਮਿਹਨਤੀ ਨੇ, ਉਹ ਬੱਚੇ 'ਤੇ ਵੀ ਡਿਪੈਂਡ ਕਰਦਾ ਵੀ ਉਹ ਪੜ੍ਹਨਾ ਚਾਹੁੰਦਾ ਕਿ ਨਹੀਂ ਪੜ੍ਹਨਾ ਚਾਹੁੰਦਾ ਜੀ। ਅਤੇ ਮੈਨੂੰ ਟੀਚਰਾਂ ਦੀ ਵੀ ਬਹੁਤ ਸਪੋਰਟ ਸੀ, ਸਪੈਸ਼ਲੀ ਹਰਜੋਤ ਮੈਮ ਨੇ ਮੈਨੂੰ ਬਹੁਤ ਸਪੋਰਟ ਕੀਤੀ, ਮੇਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤੀ। ਛੇ ਘੰਟਿਆਂ ਦੀਆਂ ਕਲਾਸਿਸ ਲੱਗਦੀਆਂ ਸੀਗੀਆਂ ਜੀ ਔਨਲਾਈਨ ਅਤੇ ਖੁਦ ਦੀ ਮੇਰੀ ਅੱਠ ਘੰਟਿਆਂ ਦੀ ਸੈਲਫ ਸਟੱਡੀ ਹੁੰਦੀ ਸੀ ਜੀ। ਸੈਲਫ ਸਟੱਡੀ ਕਲਾਸਿਸ ਤਾਂ ਚਲੋ ਜ਼ਰੂਰੀ ਹੈਗੀ ਨੇ, ਸੈਲਫ ਸਟੱਡੀ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹੀ ਮਤਲਬ ਅੱਗੇ ਲੈ ਕੇ ਜਾਂਦੀ ਹੈ ਜੀ।
ਇਸ 'ਚ ਸਕੂਲ ਅਧਿਆਪਕ ਹਰਜੋਤ ਕੌਰ ਦਾ ਕਹਿਣਾ ਕਿ ਹਰਮਨ ਵਰਗੇ ਬੱਚੇ ਸਾਡੇ ਸਕੂਲ, ਜ਼ਿਲ੍ਹੇ ਤੇ ਦੇਸ਼ ਦਾ ਮਾਣ ਨੇ। ਉਹਨਾਂ ਕਿਹਾ ਕਿ ਬਤੌਰ ਅਧਿਆਪਕ ਸਾਡੀ ਜ਼ਿੰਦਗੀ ਸਫਲ ਮਹਿਸੂਸ ਹੁੰਦੀ ਹੈ ਜਦੋਂ ਅਜਿਹੇ ਬੱਚੇ ਆਪਣੀ ਮਿਹਨਤ ਦੇ ਨਾਲ ਨੀਟ ਵਰਗੇ ਮੁਸ਼ਕਲ ਇਮਤਿਹਾਨ ਪਾਸ ਕਰਦੇ ਨੇ। ਉਹਨਾਂ ਦੱਸਿਆ ਕਿ ਇਸ ਵਾਰ ਨੀਟ ਇਮਤਿਹਾਨ ਬਹੁਤ ਮੁਸ਼ਕਲ ਸੀ।
ਹਰਮਨ ਵਰਗੇ ਬੱਚੇ ਸਾਡੇ ਸਕੂਲ ਦਾ ਮਾਣ ਨੇ ਜੀ, ਸਾਡੇ ਜ਼ਿਲ੍ਹੇ ਦਾ ਮਾਣ ਨੇ, ਸਾਡੇ ਦੇਸ਼ ਦਾ ਮਾਣ ਨੇ ਅਤੇ ਸਭ ਤੋਂ ਵੱਡੀ ਗੱਲ ਹੈ ਸਾਡਾ ਆਪਣਾ ਮਾਣ ਹੈ ਜੀ। ਸਾਡੀ ਆਪਣੀ ਜ਼ਿੰਦਗੀ ਐਜ਼ ਏ ਅਧਿਆਪਕ ਸਫਲ ਮਹਿਸੂਸ ਹੁੰਦੀ ਹੈ ਜਦੋਂ ਇਹੋ ਜਿਹੇ ਬੱਚੇ ਸਾਡੇ ਕੋਲ ਆਉਂਦੇ ਨੇ ਅਤੇ ਆਪਣੀ ਜ਼ੀਲ ਦੇ ਨਾਲ ਅਤੇ ਆਪਣੇ ਦ੍ਰਿੜ ਇਰਾਦੇ ਦੇ ਨਾਲ ਇਸ ਤਰ੍ਹਾਂ ਦੇ ਔਖੇ ਜਿਹੜੇ ਐਗਜ਼ਾਮਸ ਨੇ, ਨੀਟ ਵਰਗੇ ਐਗਜ਼ਾਮ ਹੈ, ਉਹਨਾਂ ਨੂੰ ਕਰੈਕ ਕਰਦੇ ਆ। ਇਸ ਵਾਰੀ ਤਾਂ ਨੀਟ ਐਗਜ਼ਾਮ ਬਹੁਤ ਹੀ ਮੁਸ਼ਕਿਲ ਸੀਗਾ ਅਤੇ ਇਸ ਬੱਚੇ ਦੀ ਤੁਸੀਂ ਦੇਖੋ ਜੱਜਮੈਂਟ ਕਿੰਨੀ ਅੱਛੀ ਸੀ। ਮੈਨੂੰ ਫੋਨ ਕਰਕੇ, ਮੈਨੂੰ ਹਰ ਸਿਚੁਏਸ਼ਨ 'ਚ ਫੋਨ ਕਰਦਾ ਸੀ। ਮੈਨੂੰ ਫੋਨ ਕਰਕੇ, ਮੈਡਮ ਪੇਪਰ ਬਹੁਤ ਔਖਾ ਸੀ। ਮੈਂ ਕਿਹਾ ਹਰਮਨ ਕਿੰਨੇ ਨੰਬਰ ਬਣਾਏ? ਕਹਿੰਦਾ ਪੰਜ ਸੌ ਪੈਂਤੀ, ਔਰ ਆਲਮੋਸਟ ਇਹਦੇ ਓਨੇ ਨੰਬਰ ਆਏ ਨੇ।
ਸਕੂਲ ਅਧਿਆਪਕਾਂ ਨੇ ਕਿਹਾ ਕਿ ਸਰਕਾਰੀ ਸਕੂਲਾਂ ਦੇ ਅਧਿਆਪਕਾਂ 'ਚ ਕੋਈ ਕਮੀ ਨਹੀਂ ਹੈ, ਇਹ ਸਾਬਤ ਅਸੀਂ ਕਰਨਾ ਹੈ ਤੇ ਕਰ ਵੀ ਰਹੇ ਹਾਂ। ਉਹਨਾਂ ਕਿਹਾ ਕਿ ਜੋ ਮਾਪੇ ਚੰਗਾ ਕਮਾਉਂਦੇ ਨੇ ਤਾਂ ਉਹਨਾਂ ਦੀ ਧਾਰਨਾ ਬਣ ਚੁੱਕੀ ਹੈ ਕਿ ਬੱਚੇ ਨੂੰ ਪ੍ਰਾਈਵੇਟ ਸਕੂਲ 'ਚ ਹੀ ਪੜ੍ਹਾਉਣਾ, ਜਦਕਿ ਕਈ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਸਾਡੇ ਕੋਲ ਸਰਕਾਰੀ ਸਕੂਲਾਂ 'ਚ ਆਏ ਨੇ। ਉਹਨਾਂ ਦੱਸਿਆ ਕਿ ਹਰਮਨ ਦੇ ਜਦੋਂ ਟੈਸਟ ਚੈੱਕ ਕਰਦੇ ਸੀ ਤਾਂ ਨੰਬਰ ਕੱਟਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਸੀ।
ਸਰ, ਸਰਕਾਰੀ ਸਕੂਲਾਂ ਦੇ ਟੀਚਰਸ ਦੇ ਵਿੱਚ ਕੋਈ ਕਮੀ ਨਹੀਂ ਹੈ, ਇਹ ਤੁਹਾਨੂੰ ਇਹ ਅਸੀਂ ਸਾਬਤ ਕਰਨਾ ਅਤੇ ਕਰ ਵੀ ਰਹੇ ਹਾਂ। ਲੇਕਿਨ ਆਪਾਂ ਨੂੰ ਸਿਸਟਮ ਪਤਾ ਵੀ ਇਸ ਤਰ੍ਹਾਂ ਦੇ ਸਕੂਲਾਂ ਦੇ ਵਿੱਚ ਬੱਚੇ ਕਿਸ ਤਰ੍ਹਾਂ ਆਉਂਦੇ ਆ। ਇੱਕ ਆਪਣੇ ਅੱਛੇ ਪੇਰੈਂਟਸ ਦਾ ਥੋੜ੍ਹਾ ਜਿਹਾ ਜਿਹੜਾ ਅੱਛਾ ਕਮਾਉਂਦੇ ਆ, ਉਹਨਾਂ ਪੇਰੈਂਟਸ ਦਾ ਤਾਂ ਇੱਕ ਕਨਸੈਪਟ ਹੀ ਬਣ ਚੁੱਕਿਆ ਕਿ ਅਸੀਂ ਪ੍ਰਾਈਵੇਟ ਸਕੂਲ 'ਚ ਪਾ ਦਈਏ। ਮੈਂ ਕਈ ਵਾਰੀ ਪੇਰੈਂਟਸ ਨੂੰ ਕਿਹਾ ਵੀ ਤੁਸੀਂ ਸਾਡੇ ਸਕੂਲ, ਹੁਣ ਮੇਰੇ ਕੋਲ ਅਸੀਂ ਦੇਖੀਏ ਤਾਂ ਸਾਡੇ ਕੋਲ ਸਾਇੰਸ ਗਰੁੱਪ ਦੇ ਵਿੱਚ ਪ੍ਰਾਈਵੇਟ ਸਕੂਲ ਤੋਂ ਬੱਚੇ ਹਟ ਕੇ ਆਏ ਨੇ ਜੀ, ਔਰ ਉਹ ਬੱਚੇ ਸੈਟਿਸਫਾਈਡ ਨੇ। ਕਈ ਵਾਰੀ ਨਾ ਬੱਚੇ ਆ ਕੇ, ਅਸੀਂ ਜਿਵੇਂ ਕਮਰਸ਼ੀਅਲ ਕੰਮ ਹੁੰਦੇ ਜੀ, ਅਸੀਂ ਨਾ ਲੈਕਚਰ ਅਟੈਂਡ ਕਰਕੇ ਦੇਖਣਾ ਅਤੇ ਅਸੀਂ ਤਾਂ ਪੂਰੇ ਕੋਨਫੀਡੈਂਸ ਨਾਲ ਉਹਨਾਂ ਨੂੰ ਕਹਿੰਦੇ ਹਾਂ ਜ਼ਰੂਰ ਆਓ, ਲੈਕਚਰ ਅਟੈਂਡ ਕਰੋ। ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬੱਚਾ ਸਾਡੇ ਕੋਲ ਇੱਕ ਦਿਨ ਦੋ ਦਿਨ ਲਈ ਆਇਆ ਹੋਵੇ, ਦੁਬਾਰਾ ਉਹਨੇ ਪ੍ਰਾਈਵੇਟ ਸਕੂਲ ਦੇ ਵਿੱਚ ਹੈ ਜਿਹੜੀ ਫੀਸ ਭਰੀ ਹੋਵੇ। ਹਰਮਨ ਦਾ ਸੀ ਕਿ ਜਦੋਂ ਇਹਦੇ ਟੈਸਟ ਚੈੱਕ ਕਰਦੇ ਸੀ, ਦੇ ਇੰਨੇ ਸਾਲ ਹੋ ਗਏ ਸਾਨੂੰ ਪੜ੍ਹਾਉਂਦਿਆਂ ਨੂੰ, ਜਦੋਂ ਇਹਦੇ ਟੈਸਟ ਚੈੱਕ ਕਰਦੇ ਸੀ ਕਈ ਵਾਰੀ ਐਂ ਲੱਗਦਾ ਸੀ ਕਿ ਬੱਚੇ ਨੇ ਦੇਖ ਕੇ ਲਿਖਿਆ, ਇੰਨਾ ਵਧੀਆ ਟੈਸਟ ਹੁੰਦਾ। ਅਤੇ ਮੈਂ ਕਈ ਵਾਰੀ ਹਾਇਰ ਅਥੋਰਿਟੀਜ਼ ਨੂੰ ਵੀ ਦਿਖਾਏ ਇਹਦੇ ਟੈਸਟ, ਸਾਡੇ ਕੋਲ ਆਉਂਦੇ ਹੁੰਦੇ ਸੀ ਸਰ, ਪ੍ਰਿੰਸੀਪਲ ਸਰ, ਤਾਂ ਉਹ ਬਹੁਤ ਮਤਲਬ ਕਿ ਨੰਬਰ ਕੱਟਣ ਨੂੰ ਜਗ੍ਹਾ ਨਹੀਂ ਹੁੰਦੀ ਸੀ।
ਉੱਥੇ ਹੀ ਹਰਮਨ ਦੇ ਤਾਏ ਦਾ ਕਹਿਣਾ ਕਿ ਸਾਡੇ ਪਿੰਡ ਦੇ ਸਰਕਾਰੀ ਸਕੂਲ ਦੇ ਹਾਲਾਤ ਠੀਕ ਨਹੀਂ ਸੀ, ਜਿਸ ਕਾਰਨ ਹਰਮਨ ਨੂੰ ਤਲਵੰਡੀ ਸਾਬੋ ਪੜ੍ਹਨ ਲਾਇਆ ਤੇ ਸਾਰੇ ਸਟਾਫ ਦਾ ਸਹਿਯੋਗ ਰਿਹਾ ਕਿ ਹਰਮਨ ਨੇ ਪ੍ਰੀਖਿਆ ਪਾਸ ਕੀਤੀ ਹੈ। ਉਹਨਾਂ ਦੱਸਿਆ ਕਿ ਸਾਰਾ ਪਰਿਵਾਰ ਖੇਤੀ ਕਰਦਾ ਹੈ, ਪਰ ਬੱਚਿਆਂ ਨੂੰ ਅਸੀਂ ਕਹਿ ਰੱਖਿਆ ਸੀ ਕਿ ਤੁਸੀਂ ਮੁਕਾਮ ਹਾਸਲ ਕਰਕੇ ਦਿਖਾਓ।
ਪਰਿਵਾਰ ਦਾ ਕਹਿਣਾ ਹੈ ਕਿ ਪੰਦਰਾਂ ਪੰਦਰਾਂ ਘੰਟੇ ਹਰ ਰੋਜ਼ ਪੜ੍ਹਦੇ ਨੂੰ ਇਸ ਨੂੰ ਹਟਾਉਣਾ ਪੈਂਦਾ ਸੀ।
ਸਰਕਾਰੀ ਸਕੂਲ ਪਹਿਲਾਂ ਬਹੁਤ ਵਧੀਆ ਸੀਗਾ ਜੀ, ਹੁਣ ਕੋਈ ਹਾਲਾਤ ਬਹੁਤ ਹਾਲਾਤ ਮਾੜੇ ਹੈ। ਬੱਚਾ ਹੀ ਨਹੀਂ ਲਾ ਰਿਹਾ ਜੀ ਕੋਈ ਉੱਥੇ, ਅਤੇ ਨਾ ਹੀ ਕੋਈ ਮਾਸਟਰ ਤਾਂ ਹੈਗੇ, ਪਰ ਉਹਨੇ ਬੱਚੇ ਨਹੀਂ ਲਾ ਰਹੇ ਜੀ, ਪ੍ਰਾਈਵੇਟ ਹੀ ਪੜ੍ਹਾ ਰਹੇ ਆ ਹਰੇਕ। ਅਤੇ ਉਹਦਾ ਹਾਲ ਬਹੁਤ ਹਾਲ ਖਰਾਬ ਹੀ ਹੈ ਜੀ ਸਰਕਾਰੀ ਸਕੂਲ ਦਾ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਸਰਕਾਰੀ ਸਕੂਲਾਂ ਬਾਰੇ। ਅਤੇ ਪਰ ਇੱਥੇ ਸਟਾਫ ਬਹੁਤ ਵਧੀਆ ਜੀ, ਸਕੂਲ ਵੀ ਬਹੁਤ ਵਧੀਆ। ਮਾਹੌਲ ਤਾਂ ਜੀ ਅਸੀਂ ਖੇਤੀ ਕਰਦੇ ਹਾਂ ਜੀ, ਬਸ ਇਹ ਇਹਨਾਂ ਨੂੰ ਬੱਚਿਆਂ ਨੂੰ ਇਹੀ ਆਖ ਛੱਡਿਆ ਜੀ, ਤੁਸੀਂ ਪੜ੍ਹ ਲਓ, ਜੋ ਕੁਛ ਤੁਹਾਡੇ 'ਤੇ ਖਰਚਾ ਆਏਗਾ ਅਸੀਂ ਭਾਵੇਂ ਕੁਛ ਕਰੀਏ, ਖਰਚੇ ਪਿੱਛੋਂ ਅਸੀਂ ਪਿੱਛੇ ਨਹੀਂ ਹਟਣਾ ਜੀ, ਅਤੇ ਪਰ ਤੁਸੀਂ ਕੁਛ ਬਣ ਕੇ ਦਿਖਾਓ। ਹਾਂ, ਸਾਡੀ ਇਹੀ ਦਿਲ ਦੀ ਇੱਛਾ ਸੀ ਵੀ ਅਸੀਂ ਕੁਛ ਨਹੀਂ ਕਰ ਸਕੇ ਤਾਂ ਤੁਸੀਂ ਤਾਂ ਕਰਕੇ ਦਿਖਾ ਦਿਓ ਜੀ। ਸਾਰੇ ਪਰਿਵਾਰ ਦਾ ਹੀ ਹੈ ਜੀ ਸਹਿਯੋਗ। ਜੋ ਇਹਨੂੰ ਇਹਨੇ ਸੋਚਿਆ ਵੀ ਇੱਥੇ ਪਹਿਲੀ ਵਾਰ ਪੇਪਰ ਦਿੱਤਾ ਜੀ ਸਕੂਲ 'ਚ ਆ ਕੇ, ਤਾਂ ਇਹ ਮੈਡਮ ਨੂੰ ਕਹਿੰਦੇ ਵੀ ਮੇਰਾ ਨੀਟ ਨੂਟ ਦਾ ਕੋਈ ਉਹ ਨਹੀਂ ਜੀ, ਮੈਂ ਪੇਪਰ ਕੱਢ ਜੂੰਗਾ। ਮੈਡਮ ਨੇ ਵੀ ਹੈਲਪ ਕਰੀ ਜੀ, ਅਤੇ ਅਸੀਂ ਆਖਿਆ ਜੀ ਫਿਰ ਮੰਨ ਲਓ ਵੀ ਅਸੀਂ ਇਸਦੇ ਪਾਸ ਹੀ ਪੈਂਦੇ ਸੀ, ਅਤੇ ਪੰਦਰਾਂ ਪੰਦਰਾਂ ਘੰਟੇ ਆਪ ਇਹਨੂੰ ਪੜ੍ਹਦੇ ਨੂੰ ਹਟਾਉਣਾ ਪੈਂਦਾ ਜੀ, ਤਾਂ ਸੌਣ ਵਾਸਤੇ ਵੀ ਕੁਛ ਚਿਰ ਤਾਂ ਸੌਂ ਜਾਓ ਜੀ। ਹਾਂ, ਅੱਧੀ ਰਾਤ ਬਾਰਾਂ ਵੱਜ ਜਾਂਦੇ ਜੀ, ਫਿਰ ਇਹ ਪੈਂਦਾ ਅਤੇ ਤੜਕੇ ਫਿਰ ਸਿੱਧੇ ਹੀ ਉੱਠ ਕੇ ਇਹ ਆਪਦੇ ਮੰਨ ਲਓ ਪੜ੍ਹਨ ਲੱਗ ਜਾਂਦਾ ਜੀ ਔਨਲਾਈਨ।
ਗੌਰਤਲਬ ਹੈ ਕਿ ਹਰਮਨਦੀਪ ਉਹਨਾਂ ਸਾਰੇ ਨੌਜਵਾਨਾਂ ਦੇ ਲਈ ਮਾਰਗਦਰਸ਼ਕ ਬਣਿਆ ਹੈ ਜੋ ਘੱਟ ਵਸੀਲੇ ਹੋਣ ਕਾਰਨ ਵੱਡੀਆਂ ਪ੍ਰੀਖਿਆਵਾਂ ਲਈ ਕੋਚਿੰਗ ਨਹੀਂ ਲੈ ਸਕਦੇ। ਉਸਨੇ ਦੱਸਿਆ ਕਿ ਜੇਕਰ ਇਰਾਦੇ ਮਜ਼ਬੂਤ ਹੋਣ ਤਾਂ ਬਿਨਾਂ ਕੋਚਿੰਗ ਤੋਂ ਅਤੇ ਸਰਕਾਰੀ ਸਕੂਲ 'ਚ ਪੜ੍ਹ ਕੇ ਵੀ ਨੀਟ ਵਰਗੀਆਂ ਪ੍ਰੀਖਿਆਵਾਂ ਪਾਸ ਕੀਤੀਆਂ ਜਾ ਸਕਦੀਆਂ ਨੇ। ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ, E T V Bharat.